ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲਦਾ ਜੀ। ਜਿਹੜਾ ਲਗਭਗ ਪੈਂਤੀ ਜਥੇਬੰਦੀਆਂ ਵੱਲੋਂ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਪਤਾ ਨਹੀਂ ਆਪਣੇ ਭਰਾਵਾਂ ਨਾਲ ਮੀਟਿੰਗ ਦੇ ਅੰਦਰ ਕਿਹੜੀ ਗੱਲ ਹੋਈ ਆ, ਰਾਤ ਉਹ ਮੀਟਿੰਗ ਟੁੱਟ ਗਈ ਤਾਂ ਸਰਕਾਰ ਜ਼ਬਰ ਤੇ ਉੱਤਰ ਆਈ। ਲਗਭਗ ਖਬਰਾਂ ਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਅੰਦਰ ਐਸਕੇਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਦੇ ਘਰਾਂ ਤੇ ਛਾਪੇ ਮਾਰ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਸਧਾਰਨ ਵਰਕਰ ਵੀ ਗ੍ਰਿਫਤਾਰ ਹੋਏ ਹੈਗੇ ਆ। ਇੱਥੇ ਹੀ ਨਹੀਂ ਕੱਲਾ, ਜਿਹੜੇ ਕੇਐਮਐਮ ਦੀ ਲੀਡਰਸ਼ਿਪ ਆ, ਜਿਵੇਂ ਮਨਜੀਤ ਸਿੰਘ ਜੀ ਰਾਏ, ਉਹਨਾਂ ਦੀ ਜਥੇਬੰਦੀ ਦੇ ਆਗੂ, ਬੀਕੇਯੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ, ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ। ਔਰ ਦੇਖੋ, ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜ਼ਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ। ਕਿਉਂ? ਦੇਖੋ, ਜਿਹੜੀਆਂ ਵੀ ਮੰਗਾਂ ਤੇ ਐਸਕੇਐਮ ਸੰਘਰਸ਼ ਕਰਨ ਜਾ ਰਿਹਾ, ਆਲਰੇਡੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ। ਔਰ ਜੇ ਇਸ ਮੁਲਕ ਦੇ ਵਿੱਚ ਡੈਮੋਕ੍ਰੇਸੀ ਆ, ਜੇ ਇਸ ਮੁਲਕ ਦੇ ਵਿੱਚ ਕੋਈ ਲੋਕਤੰਤਰ ਹੈ, ਤੇ ਲੋਕਾਂ ਨੂੰ ਆਪਦੀ ਗੱਲ ਕਰਨ ਦਾ, ਆਵਾਜ਼ ਚੁੱਕਣ ਦਾ ਹੱਕ ਹੈਗਾ ਵਾ। ਔਰ ਇਹਦੋਂ ਵੀ ਵੱਡਾ ਹਮਲਾ, ਜਿਹੜੇ ਇਹ ਸ਼ਬਦ ਬੋਲੇ ਜਾ ਰਹੇ ਆ, ਅੱਜ ਵੇਖੋ ਚੈਨਲਾਂ ਤੇ ਚਾਏ ਚਾਏ ਹੋਣਾ ਵਾ। ਕੀ ਹੋਣਾ? ਜੋ ਸਰਕਾਰ ਨੇ ਬੋਲਤਾ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ, ਇਹ ਰੇਲਾਂ ਜਾਮ ਕਰਦੇ, ਸੜਕਾਂ ਜਾਮ ਕਰਦੇ। ਬਾਈ ਜੀ, ਉਹ ਚੰਡੀਗੜ੍ਹ ਜਾ ਰਹੇ ਆ ਲੋਕ ਤੇ ਕਹਿੰਦੇ ਤੁਸੀਂ ਮੰਤਰੀਆਂ ਦੇ ਘਰਾਂ ਨੂੰ ਘੇਰੋ, ਉੱਥੇ ਤਾਂ ਰੇਲ ਤੇ ਸੜਕ ਦਾ ਕੋਈ ਰੌਲਾ ਨਹੀਂ। ਇੱਕ ਤੀਰ ਨਾਲ ਦੋ ਨਿਸ਼ਾਨੇ। ਵੀ ਇੱਕ ਬੰਨੇ ਚਾਹੇ ਜ਼ਬਰ ਦਿੱਲੀ ਦਾ ਡੀਪ ਸਟੇਟ ਕਰੇ, ਚਾਹੇ ਜ਼ਬਰ ਚੰਡੀਗੜ੍ਹ ਦਾ ਡੀਪ ਸਟੇਟ ਕਰੇ, ਸਾਡੀ ਸਮਝਦਾਰੀ ਇਹ ਆ ਵੀ ਜ਼ਬਰ ਤਾਂ ਜ਼ਬਰ ਹੁੰਦਾ। ਚਾਹੇ ਖਨੌਰੀ ਤੇ ਮੋਦੀ ਸਰਕਾਰ ਦੇ ਸਟੇਟ ਨੇ ਹਮਲਾ ਕੀਤਾ, ਚਾਹੇ ਸ਼ੰਭੂ ਤੇ ਹਮਲਾ ਕੀਤਾ, ਆਲਰੇਡੀ ਕਿਸਾਨ ਮਜ਼ਦੂਰ ਲਹਿਰ ਤੇ ਹਮਲਾ ਹੋਇਆ, ਚਾਹੇ ਭਗਵੰਤ ਮਾਨ ਸਰਕਾਰ ਹਮਲਾ ਕਰ ਰਹੀ ਆ, ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਤੇ।